ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਅਮਰ ਦੇਵਗਨ, ਜਿਨ੍ਹਾਂ ਨੂੰ ਆਪਾਂ ਸਾਰੇ ਜਾਣੇ ਜਾਣਦੇ ਹੀ ਆ, ਇਹਨਾਂ ਦਾ ਨਾਮ ਜੀ ਅਮਰ ਦੇਵਗਨ ਹੈ ਤੇ ਇਹਨਾਂ ਦੇ ਤਿੰਨ ਚੈਨਲ ਆ, ਅਮਰ ਦੇਵਗਨ, Mr and Mrs Devgan ਤੇ ਮਿੰਦੋ ਦੇਵਗਨ। ਇਹ YouTube ਉੱਤੇ ਵੀਡੀਓਜ਼ ਬਣਾਉਂਦੇ ਆ, ਆਪਾਂ ਸਾਰਿਆਂ ਨੂੰ ਜਿੱਦਾਂ ਪਤਾ ਹੀ ਹੈ, ਤੇ ਬਹੁਤ ਸਾਰੇ ਲੋਕ ਇਹਨਾਂ ਦੇ ਫੈਨ ਵੀ ਆ। ਜਿੰਨਾ ਟਾਈਮ ਇਹਨਾਂ ਦੀ ਕੋਈ ਵੀਡੀਓ ਨਹੀਂ ਆਉਂਦੀ, ਓਨਾ ਟਾਈਮ ਹਰ ਇੱਕ ਨੂੰ ਇਦਾਂ ਲੱਗੀ ਜਾਊ ਕਿ ਮੋਬਾਈਲ ਚਲਾਉਣ ਦਾ ਮਜ਼ਾ ਹੀ ਨਹੀਂ ਆਉਂਦਾ। ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਅਮਰ ਦੇਵਗਨ ਜੋ ਕਿ ਆਪਣੇ ਤਨੋਂ ਮਨੋਂ ਲਾ ਕੇ ਬੱਚਿਆਂ ਦੇ ਨਾਲ ਛਬੀਲ ਦੀ ਸੇਵਾ ਕਰਾ ਰਹੇ ਆ। ਆਪਾਂ ਸ਼ਾਇਦ ਹੀ ਕੋਈ ਇਦਾਂ ਦੇ ਦੇਖੇ ਹੋਣਗੇ ਜੋ ਆਪਣੇ ਆਪ ਨਾਲ ਲੱਗ ਕੇ ਛਬੀਲ ਦੀ ਸੇਵਾ ਕਰਾ ਰਹੇ ਹੋਣ, ਪਰ ਮੈਂ ਪਹਿਲੀ ਵਾਰ ਇਦਾਂ ਦਾ ਕੋਈ ਵਲੌਗਰ ਦੇਖ ਰਹੀ ਆ ਜੋ ਹਰ ਇੱਕ ਕੰਮ 'ਚ ਅੱਗੇ ਆਉਂਦੇ ਆ, ਚਾਹੇ ਉਹ ਲੋਕਾਂ ਦੀ ਸੇਵਾ ਕਰਨਾ ਹੋਵੇ, ਹੈ ਨਾ, ਕੋਈ ਵੀ ਹੋਵੇ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਅਮਰ ਦੇਵਗਨ ਦਾ ਬਰਥਡੇ ਸੀਗਾ ਤੇ ਉਹਨਾਂ ਨੇ ਆਪਣੇ ਜਨਮ ਦਿਨ ਉੱਤੇ ਬਲੱਡ ਡੋਨੇਟ ਕੀਤਾ। ਇਹ ਵੀ ਬਹੁਤ ਹੀ ਚੰਗੀ ਗੱਲ ਆ, ਹੈ, ਕਿਉਂਕਿ ਇਹ ਹਰ ਕੋਈ ਨਹੀਂ ਕਰ ਸਕਦਾ ਵਾ। ਤੇ ਉਹ ਪਿੱਛੇ ਉਹਨਾਂ ਦਾ ਜੋ ਕਿ HR grinder ਆ, ਜੋ ਕਿ ਇਹਨਾਂ ਦਾ ਬਣਾਉਂਦੇ ਆ, ਮਸ਼ੀਨਾਂ ਬਣਾਉਂਦੇ ਆ, ਇਸ ਸਾਈਡ ਇਹਨਾਂ ਦਾ ਘਰ ਹੈ ਤੇ ਉੱਥੇ ਹੀ ਇਹਨਾਂ ਨੇ ਛਬੀਲ ਲਾਈ ਸੀ। ਕਿਵੇਂ ਛੋਟੇ ਛੋਟੇ ਬੱਚਿਆਂ ਨੂੰ ਕਿੰਨਾ ਚਾਅ ਸੀਗਾ ਛਬੀਲ ਲਾਉਣ ਦਾ ਤੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਢੰਗ ਤਰੀਕੇ ਦੇ ਨਾਲ ਸੇਵਾ ਕੀਤੀ ਆ, ਕਿਉਂਕਿ ਇੰਨੀ ਤਪਦੀ ਗਰਮੀ ਦੇ ਵਿੱਚ ਜਲ ਛਕਾਉਣਾ ਬਹੁਤ ਹੀ ਵੱਡੀ ਗੱਲ ਹੁੰਦੀ ਹੈ ਕਿ ਪਿਆਸੇ ਨੂੰ ਪਾਣੀ ਪਿਆਉਣਾ। ਤੇ ਅਮਰ ਦੇਵਗਨ ਤੇ ਦੇਵਗਨ ਫੈਮਿਲੀ ਆ ਜੋ ਕਿ ਹਰ ਕੰਮ 'ਚ ਆਪਾਂ ਨੂੰ ਪਤਾ ਹੀ ਹੈ ਕਿ ਅੱਗੇ ਆਉਂਦੀ ਆ, ਤੇ ਸੋ ਇਹਨਾਂ ਨੇ ਛਬੀਲ ਲਾਈ ਆ ਤੇ ਬਹੁਤ ਹੀ ਵਧੀਆ ਕੰਮ ਕੀਤਾ ਤੇ ਇਸ ਦੇ ਨਾਲ ਹੋਰ ਜਾਣਿਆਂ ਨੂੰ ਵੀ ਸੇਧ ਮਿਲਦੀ ਆ, ਹਨਾ, ਇਹ ਕਿਉਂਕਿ ਚੰਗੇ ਕੰਮ ਕਰਾਂਗੇ ਆਪਾਂ ਤੇ ਚੰਗੇ ਕੰਮ ਦੇ ਨਾਲ ਹੀ ਚਾਰ ਜਾਣੇ ਵੇਖਣਗੇ ਤੇ ਉਹ ਅੱਗੇ ਚੰਗਾ ਕੰਮ ਹੀ ਕਰਨਗੇ। ਚੰਗੇ ਕੰਮਾਂ ਦੇ ਚੰਗੇ ਹੀ ਨਤੀਜੇ ਆਉਂਦੇ ਆ। ਕਹਿੰਦੇ ਹੁੰਦੇ ਆ, ਜਿਹਾ ਜਿਹਾ ਬੀਜਾਂਗੇ ਉਹੋ ਜਿਹਾ ਹੀ ਵੱਢਾਂਗੇ। ਦੇਖੋ ਕਿੰਨੇ ਵਧੀਆ ਢੰਗ ਤਰੀਕੇ ਦੇ ਨਾਲ, ਹਨਾ, ਬਿਨਾਂ ਕਿਸੇ ਆਕੜ ਮਜ਼ਾਜ ਤੋਂ ਇਹ ਸੇਵਾ ਕਰ ਰਹੇ ਆ। ਵਾਹਿਗੁਰੂ ਇਹਨਾਂ ਨੂੰ ਇਦਾਂ ਹੀ ਚੜ੍ਹਦੀ ਕਲਾ ਰੱਖੇ, ਇਹਨਾਂ ਉੱਤੇ ਕੋਈ ਵੀ ਕੋਈ ਇਦਾਂ ਦਾ ਟਾਈਮ ਨਾ ਆਵੇ ਜੋ ਇਹਨਾਂ ਨੂੰ ਦੁਖੀ ਹੋਣਾ ਪਵੇ। ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਹੀ ਖੁਸ਼ ਰੱਖੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ।